ਜਿਹੜੇ ਬੁੱਲੀ ਘਾੜੇ ਆ ਜਾਂ ਦੂਜੇ ਆ, ਉਹਨਾਂ ਉਹਨਾਂ ਬਾਰੇ ਕੀ ਸ਼ਬਦ ਕਹੇ ਗਏ, ਜਿਹੜੇ ਸਾਡੇ ਮਜ਼੍ਹਬੀ ਸਿੱਖ ਭਰਾ ਉਹਨਾਂ ਬਾਰੇ ਕੀ ਸ਼ਬਦ ਕਹੇ ਗਏ ਆ। ਇਸ ਕਰਕੇ ਆਪਾਂ ਉਹਨਾਂ ਦੀ ਮਾਨਸਿਕਤਾ ਸਮਝ ਸਕਦੇ, ਜਿਹੜੇ ਆਮ ਆਦਮੀ ਦੇ ਨਾਂ ਦੇ ਉੱਤੇ ਆਏ, ਜਿਹੜੇ ਕਹਿੰਦੇ ਰਿਕਸ਼ੇ ਵਾਲੇ ਨੂੰ, ਥੱਲੜੇ ਨੂੰ ਅਸੀਂ ਜਿਹੜਾ ਉਹ ਰਾਜ ਭਾਗ ਦਾ ਮਾਲਕ ਬਣਾਉਣਾ, ਜਿਹੜੇ ਅੰਬੇਦਕਰ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਆਏ ਆ, ਤੇ ਉਹਨਾਂ ਦੀ ਦਿਮਾਗ ਦੇ ਵਿੱਚ ਕਿੰਨਾ ਜਾਤੀ ਫਤੂਰ ਭਰਿਆ ਭਰਿਆ ਹੋਇਆ, ਉਹਦਾ ਪ੍ਰਗਟਾਵਾ ਆਪਾਂ ਲਾਲਜੀਤ ਭੁੱਲਰ ਦੇ ਤੋਂ ਹਿਸਾਬ ਕਿਤਾਬ ਲਾ ਲਿਆ। ਹਾਂ, ਫੇਰ ਵੀ ਇਹਦੇ ਬਾਵਜੂਦ ਜੇ ਕਿਤੇ ਇੱਥੇ ਇਦਾਂ ਦੀ ਸਥਿਤੀ ਆਉਂਦੀ, ਫਿਰ ਸ਼ਾਇਦ ਅਸੀਂ ਸੋਚਦੇ ਵੀ ਭਾਵੇਂ ਆਪ ਨੂੰ ਵੀ ਪਾ ਕੇ ਬੀਜੇਪੀ ਨੂੰ ਹਰਾਇਆ ਜਾਂਦਾ, ਇਹ ਸੋਚ ਲਈ। ਪਰ ਅਜੇ ਕਾਂਗਰਸ ਦਾ ਕੈਂਡੀਡੇਟ ਨਹੀਂ ਆਇਆ, ਤੇ ਜਿਹੜਾ ਬੀਜੇਪੀ ਦਾ ਕੈਂਡੀਡੇਟ ਆਇਆ, ਜਿਹੜਾ ਮੰਨਾ ਆ, ਉਹ ਮੈਂ ਸਮਝਦਾ ਵੀ ਬਹੁਤ ਥੱਲੇ ਵਾਲਾ ਕੰਮ ਆ। ਇਸ ਵੇਲੇ ਸਾਡੇ ਇੱਥੇ ਜਿਹੜਾ ਤਰਨਤਾਰਨ ਇਹ ਹਲਕਾ ਆਪਣਾ ਆ, ਇਸ ਹਲਕੇ ਦੇ ਵਿੱਚ ਲੜਾਈ ਆਪ ਤੇ ਕਾਂਗਰਸ ਦੇ ਵਿੱਚ ਬਣੀ। ਇਸ ਕਰਕੇ ਉਸ ਵੇਲੇ ਵੇਖਾਂਗੇ ਵੀ ਇਹ ਜਿਹੜੀ ਆ ਲੜਾਈ ਦੇ ਵਿੱਚ ਅਸੀਂ ਇਹ ਸਰਕਾਰ ਜਿਹਦੀਆਂ ਨੀਤੀਆਂ, ਇਹ ਵੀ ਉੱਥੇ ਕੰਮ ਆ। ਵੇਖਿਆ ਨਾ ਤੁਸੀਂ, ਸਾਡਾ ਜਿਹੜਾ ਸਿਸਟਮ ਸੀ ਉਹਨੂੰ ਤੋੜਨ ਲਈ ਮੰਡੀ ਦਾ ਸਿਸਟਮ ਆ, ਮਾਰਕੀਟ ਕਮੇਟੀਆਂ ਸਾਡੀਆਂ ਕਿੰਨੀਆਂ, ਤੁਹਾਡੀ ਵੀ ਹਰੀਕਿਆਂ ਵਾਲੀ ਜਿਹੜੀ ਆ ਉਹ ਦੇਤੀ ਸੀ ਵੀ ਇਹਦੇ ਅੰਦਰ ਮੰਡੀਆਂ ਜਿੰਨੀਆਂ ਹੁੰਦੀਆਂ ਉਹ ਅੰਬਾਨੀ ਅਡਾਨੀ ਦੇ ਗੁਦਾਮਾਂ ਨੂੰ ਜਿਹੜੀਆਂ ਵਾ ਉਹ ਉਹ ਸਾਰੀ ਕਣਕ ਸਾਡੀ ਜਿਹੜੀ ਮੰਡੀ ਦਾ ਸਿਸਟਮ ਤੋੜਿਆ ਜਾ ਰਿਹਾ। ਛੱਬੀ ਛੱਬੀ ਮਾਰਕੀਟ ਕਮੇਟੀਆਂ ਵੀ ਉਹਨਾਂ ਦੇ ਅੰਡਰ ਜਿੰਨੀਆਂ ਮੰਡੀਆਂ ਹੁੰਦੀਆਂ ਉਹ ਸਾਰੀਆਂ ਜਿਹੜੀਆਂ ਉਹਨਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ। ਸਾਡੇ ਮਾਰਕੀਟ ਕਮੇਟੀ ਦੀ ਫੀਸ, ਸਾਡਾ ਆੜ੍ਹਤੀਆ, ਸਾਡਾ ਪੱਲੇਦਾਰ, ਉਹ ਸਾਰਾ ਕੁਝ ਜਾ ਰਿਹਾ। ਇਸ ਕਰਕੇ ਨੀਤੀਆਂ ਦੇ ਪੱਖ ਤੋਂ ਇਹਨਾਂ ਦਾ ਭਰੋਸਾ ਨਹੀਂ। ਇਸ ਕਰਕੇ ਅਸੀਂ ਵੇਖਾਂਗੇ ਇੱਥੇ ਉਹਦੇ ਬਾਰੇ ਪਾਰਟੀ ਫੈਸਲਾ ਲੈ ਲੂਗੀ ਵੀ ਅਸੀਂ ਚੋਣਾਂ ਦੇ ਦਿਨਾਂ 'ਚ ਜਾ ਕੇ ਵੀ ਅਸੀਂ ਕਿਹੜੇ ਕੈਂਡੀਡੇਟ ਨੂੰ ਵੋਟਾਂ ਪਾਉਣੀਆਂ, ਜਿਹੜਾ ਹਰਾ ਸਕਦਾ ਹੋਵੇ ਇਹਨਾਂ ਲੋਕਾਂ ਨੂੰ, ਉਹ ਉਹਦੇ ਲਈ ਕੰਮ ਕਰਨਾ। ਅਕਾਲੀ ਦਲ ਬਾਰੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸ ਦਿੱਤਾ ਵੀ ਅਕਾਲੀ ਦਲ ਬਾਰੇ ਭੁਲੇਖਾ ਨਾ ਰੱਖਿਓ। ਅਕਾਲੀ ਦਲ ਉਹ ਪਾਰਟੀ ਆ ਜਿਹਨੇ ਜਦੋਂ ਕਾਲੇ ਕਾਨੂੰਨ ਆਏ ਸੀ ਸਭ ਤੋਂ ਵੱਧ ਹਮਾਇਤ ਅਕਾਲੀ ਦਲ ਨੇ ਕੀਤੀ ਸੀ, ਤੇ ਜਦੋਂ ਲੋਕਾਂ ਦਾ ਦਬਾਅ ਪਿਆ ਸੀ ਤੇ ਉਦੋਂ ਅਸਤੀਫਾ ਦਿੱਤਾ, ਤੇ ਅਸਤੀਫਾ ਦੇਣ ਤੋਂ ਪਹਿਲਾਂ ਵੀ ਇੰਟਰਵਿਊ ਸੁਖਬੀਰ ਬਾਦਲ ਦੀ ਕਿਤੇ ਸੁਣਿਓ, ਉਹ ਕੀ ਕਹਿੰਦਾ ਸੀ? ਉਹ ਕਹਿੰਦਾ ਇਹਨਾਂ ਨੂੰ ਕੁੱਟ ਕੇ ਇੱਥੇ ਹੀ ਅੰਦੋਲਨ ਨੂੰ ਰੋਕ ਲੈਣਾ ਚਾਹੀਦਾ, ਨਹੀਂ ਤੇ ਸਾਰੇ ਦੇਸ਼ ਦੇ ਵਿੱਚ ਫੈਲੂਗਾ। ਇਹ ਗੱਲ ਕਹਿੰਦਾ ਸੀ ਉਦੋਂ। ਉਹ ਉਹ ਉਹਨਾਂ ਨੂੰ ਚੇਤੇ ਰੱਖ ਲਿਓ, ਉਹਨਾਂ ਗੱਲਾਂ ਨੂੰ ਵੀ ਚੇਤੇ ਰੱਖਿਓ ਵੀ ਉਹ ਨੀਤੀ ਦੇ ਪੱਖ ਤੋਂ ਕਿੱਥੇ ਖੜਾ। ਤੇ ਜੇ ਫਰਜ਼ ਕਰੋ ਉਹਨਾਂ ਦਾ ਇੱਕ ਵੀ ਬੰਦਾ ਜਿੱਤਦਾ, ਕੋਈ ਵੀ ਕੈਂਡੀਡੇਟ ਆ ਕੇ ਜਿੱਤਦਾ, ਤੇ ਉਹਨੇ ਆਖਰ ਜਾ ਕੇ ਆਰ ਐਸ ਐਸ ਤੇ ਬੀਜੇਪੀ ਦੇ ਹੱਕ 'ਚ ਭੁਗਤਣਾ। ਇਸ ਕਰਕੇ ਭਰਾਓ, ਸਾਡੀ ਪੰਜਾਬ ਵਾਲਿਆਂ ਦੀ ਇੱਕ ਤੇ ਸਾਡਾ ਸੱਤ ਸੌ ਸ਼ਹੀਦ ਆ ਜਿਹੜਾ ਮੋਰਚੇ ਦੇ ਵਿੱਚ ਹੋਇਆ, ਉਹਦਾ ਕਰਕੇ ਅੱਜ ਸਾਨੂੰ ਬਾਰਡਰ ਦੇ ਉੱਤੇ ਰੋਕ ਕੇ ਜਿਸ ਤਰੀਕੇ ਦਾ ਇਹਨਾਂ ਨੇ ਪ੍ਰੋਗਰਾਮ ਕੀਤਾ, ਉਹਦਾ ਕਰਕੇ ਸਾਡੇ ਵਿਰੋਧੀ ਆ। ਇੱਕ ਅਸੀਂ ਗੁਰੂਆਂ ਦੇ ਵਾਰਸ ਹਾਂ। ਗੁਰੂਆਂ ਨੇ ਪਹਿਲੇ ਦਿਨ ਤੋਂ ਬਾਬੇ ਨਾਨਕ ਤੋਂ ਲੈ ਕੇ ਸਾਡੇ ਦਸੇ ਗੁਰੂ ਦਸਾਂ ਗੁਰੂਆਂ ਨੇ ਉਹ ਜਿਹੜਾ ਸਨਾਤਨੀ ਵਿਚਾਰਧਾਰਾ, ਉਹਦਾ ਵਿਰੋਧ ਕੀਤਾ, ਸਨਾਤਨੀ ਵਿਚਾਰਧਾਰਾ ਦਾ ਖੰਡਨ ਕੀਤਾ ਵੀ ਇਹ ਜਿਹੜੀ ਸਨਾਤਨੀ ਵਿਚਾਰਧਾਰਾ ਆ, ਇਹ ਜਿਹੜੀ ਲੋਕਾਂ ਦੇ ਵਿੱਚ ਜਾਤ ਪਾਤ ਪੈਦਾ ਕਰਦੀ ਆ, ਇਹ ਸਤੀ ਵਾਲਾ ਸਿਸਟਮ ਲਾਗੂ ਰੱਖਦੀ ਆ। ਇਹ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਸੀ, ਉਹਦੇ ਵਿਰੋਧ ਦੇ ਵਿੱਚ ਸਾਡੇ ਗੁਰੂਆਂ ਨੇ ਇਹ ਜਿਹੜਾ ਕੰਮ ਆ ਉਹ ਕੀਤਾ ਸੀ। ਇਸ ਕਰਕੇ ਵੀ ਉਹ ਪੰਜਾਬ ਵਿਰੋਧੀ ਪਾਰਟੀ ਆ, ਸਾਡੇ ਗੁਰੂਆਂ ਦੀ ਵਿਚਾਰਧਾਰਾ ਦੀ ਵਿਰੋਧੀ ਆ, ਫੈਡਰਲ ਢਾਂਚੇ ਦੀ ਵਿਰੋਧੀ ਆ। ਇਸ ਕਰਕੇ ਸਾਡੇ ਡੈਮਾਂ ਦਾ, ਸਾਡੇ ਬਾਰਡਰਾਂ ਦਾ ਸਾਰਾ ਸਿਸਟਮ ਉਹਨਾਂ ਨੇ ਨਾਲ ਲਿਆ ਹੋਇਆ। ਇਸ ਕਰਕੇ ਅਸੀਂ ਉਹਦਾ ਖਿਲਾਫਤ ਕਰਨੀ ਆ, ਡਟ ਕੇ ਉਹਦਾ ਵਿਰੋਧ ਕਰਨਾ। ਇਹਦੇ ਲਈ ਬੀਜੇਪੀ ਦੇ ਖਿਲਾਫ ਅਸੀਂ ਡਟ ਕੇ ਲੜਨਾ ਤੇ ਉਹਨਾਂ ਧਿਰਾਂ ਨੂੰ ਜਿਹੜੇ ਲੁਕਵੇਂ ਦੁਸ਼ਮਣ ਆ, ਜਿਹੜੇ ਉਹਦੇ ਲਈ ਕੰਮ ਕਰਦੇ ਆ, ਉਹਦੇ ਲਈ ਵੀ ਡਟ ਕੇ ਅਸੀਂ ਲੜਨਾ ਆ। ਇਹ ਮੈਂ ਤੁਹਾਨੂੰ ਬੇਨਤੀ ਕਰਦਾ ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਇਹ ਚੋਣਾਂ ਲੰਘ ਜਾਣਗੀਆਂ ਤੇ ਇਸ ਅੰਦੋਲਨ ਨੂੰ ਅਸੀਂ ਹੋਰ ਤੇਜ਼ ਕਰਨਾ। ਕਿਸਾਨਾਂ ਦਾ ਐਮਐਸਪੀ ਦਾ ਅੰਦੋਲਨ ਆ, ਮਜ਼ਦੂਰਾਂ ਦਾ ਘੱਟੋ ਘੱਟ ਜਿਹੜੀ ਦਿਹਾੜੀ ਅੱਠ ਘੰਟੇ ਤੋਂ ਬਾਰਾਂ ਘੰਟੇ ਵਾਗੇ ਕਾਨੂੰਨ ਉਹਨਾਂ ਨੇ ਲਿਆਂਦੇ ਆ, ਸਾਡੇ ਕਿਰਤ ਕਾਨੂੰਨ ਉਹਨਾਂ ਨੇ ਖਤਮ ਕੀਤੇ ਆ, ਉਹਨਾਂ ਨੂੰ ਫੇਰ ਦੁਬਾਰੇ ਮਜ਼ਬੂਤੀ ਨਾਲ ਅੱਗੇ ਆਉਣ, ਉਹਦੇ ਲਈ ਅੰਦੋਲਨ ਕਰਨਾ। ਸਾਡਾ ਹਰ ਘਰ ਦੇ ਵਿੱਚ ਬੇਰੁਜ਼ਗਾਰ ਨੌਜਵਾਨ ਬੈਠਾ, ਉਹਦੇ ਲਈ ਕੰਮ ਕਰਨਾ। ਸਾਡਾ ਵਾਤਾਵਰਨ ਪੂਰੀ ਤਰ੍ਹਾਂ ਵਿਗਾੜਿਆ ਜਾ ਰਿਹਾ, ਆਲਾ ਦੁਆਲਾ ਸਾਰਾ ਉਜਾੜਾ ਉਹਦਾ ਕੀਤਾ ਜਾ ਰਿਹਾ, ਉਹ ਉਹਨੂੰ ਆਪਾਂ ਹਟਾਉਣਾ ਆ, ਉਹਦੇ ਲਈ ਕੰਮ ਕਰਨਾ। ਇਸ ਕਰਕੇ ਜ਼ਰੂਰੀ ਆ ਵੀ ਇਸ ਵੇਲੇ ਅਸੀਂ ਵੱਡੀ ਪੱਧਰ ਦੇ ਉੱਤੇ ਇਹ ਲੜਾਈ ਨੂੰ ਲੜੀਏ, ਉਹਦੇ ਲਈ ਅੱਗੇ ਆਈਏ। ਅੱਗੇ ਆ ਕੇ ਆਪਣੇ ਤੌਰ ਦੇ ਉੱਤੇ ਅਸੀਂ ਆਪਣੀ ਮੁਹਿੰਮ ਚਲਾਉਣੀ ਆ ਤੇ ਕਿਸੇ ਵੀ ਸਾਥੀ ਨੇ ਇਹ ਕੰਮ ਨਹੀਂ ਕਰਨਾ ਕਿ ਅਸੀਂ ਕਿਸੇ ਦੇ ਕਹੇ ਤੇ ਆਹ ਕਰ ਲਿਆ, ਉਹ ਕਰ ਲਿਆ। ਅਸੀਂ ਮੁੱਖ ਦੁਸ਼ਮਣ ਜਿਹੜਾ ਬੀਜੇਪੀ ਆ, ਉਹਨੂੰ ਸਾਹਮਣੇ ਰੱਖਣਾ, ਉਹਦੇ ਤੇ ਲੜਾਈ ਕੇਂਦਰਿਤ ਰੱਖਣੀ ਆ। ਇਹਦੇ ਲਈ ਅੱਜ ਦੀ ਜਿਹੜੀ ਆਪਾਂ ਮੀਟਿੰਗ ਕਰ ਰਹੇ ਆ ਤੇ ਅੱਜ ਸਭ ਤੋਂ